ਹਰਬੰਸ ਜੀ, ਕੀ ਕਹੋਗੇ, ਜਿਵੇਂ ਕਿ ਤੁਸੀਂ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੀ ਲੜੀ ਹੈ, ਮਤਲਬ ਬਲਾਕ ਦੀ ਚੋਣ ਲੜੀ ਹੈ ਛਾਜਲੀ ਦੀ, ਕੀ ਕਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ? ਜਿਵੇਂ ਕਿ ਅੱਜ ਸੋਲਾਂ ਤਰੀਕ ਹੈ, ਅ, ਸੋਲਾਂ ਤਰੀਕ ਹੈ, ਕੱਲ੍ਹ ਨੂੰ ਮਤਲਬ ਰਿਜ਼ਲਟ ਆਉਣਾ ਹੈ, ਕੀ ਕਹੋਗੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਬੜੇ ਅਮਨ ਅਮਾਨ ਦੇ ਨਾਲ ਜਿਹੜਾ ਵੋਟ ਪੈਣ ਦਾ ਕੰਮ ਨੇਪਰੇ ਚੜ੍ਹੇ ਤੇ ਕੱਲ੍ਹ ਨੂੰ ਕਾਊਂਟਿੰਗ ਹੋਣੀ ਹੈ, ਤਿਆਰੀਆਂ ਚੱਲ ਰਹੀਆਂ ਨੇ, ਬੜੇ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ ਹੈ। ਬਾਕੀ ਜੋ ਲੋਕਾਂ ਨੇ ਉਹ ਆਪਣਾ ਫੈਸਲਾ ਸੁਣਾ ਦਿੱਤਾ, ਸੋ ਕਿਸਮਤ ਡੱਬਿਆਂ ਵਿੱਚ ਬੰਦ ਹੈ।
ਠੀਕ ਹੈ ਜੀ। ਹੂੰ,
ਸਾਨੂੰ ਵਿਸ਼ਵਾਸ ਹੈ ਵੀ ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਜਿਤਾਊਗਾ ਉਹ ਜਿੱਤੂਗਾ, ਪਰ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਜਿੱਤ ਸਾਡੀ ਹੋਣੀ ਹੈ।
ਠੀਕ ਹੈ ਜੀ।
ਹਾਂਜੀ।
ਜੱਗਾ ਸਿੰਘ ਜੀ, ਕੀ ਕਹੋਗੇ, ਜਿਵੇਂ ਕਿ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਅੱਜ ਆਪਾਂ ਮਤਲਬ ਸਕੂਲ ਦੇ ਵਿੱਚ ਬੈਠੇ ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਲੱਗਦਾ ਹੈਗਾ ਕੀ ਹੋਣ ਵਾਲਾ ਹੈਗਾ, ਕੱਲ੍ਹ ਨੂੰ ਜਿਹੜਾ ਰਿਜ਼ਲਟ ਸੁਣਾਇਆ ਜਾਣਾ ਹੈਗਾ, ਕੀ ਕਹੋਗੇ?
ਦੇਖੋ ਜੀ, ਸਾਰੇ ਪਿੰਡਾਂ ਦੇ ਵਿੱਚ ਚਲੋ ਮੈਂ ਮੈਂ ਤਾਂ ਇਲੈਕਸ਼ਨ ਦੌਰਾਨ ਵਿਚਰਿਆ ਹਨਾ, ਤੇ ਇਕੱਲਾ ਛਾਜਲੀ ਜ਼ੋਨ ਇਹ ਨਹੀਂ, ਪੂਰਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਦਾ।
ਹਾਂਜੀ। ਹੂੰ
ਤੇ ਕੱਲ੍ਹ ਨੂੰ ਰਿਜ਼ਲਟ ਆ ਜਾਊਗਾ, ਹੈਰਾਨੀਜਨਕ ਨਤੀਜੇ ਤੁਹਾਨੂੰ ਮਿਲਣਗੇ।
ਹੂੰ
ਤੇ ਇਸ ਵਾਰ ਅਕਾਲੀ ਦਲ ਨੂੰ ਚੋਣ ਨਿਸ਼ਾਨ ਤੱਕੜੀ ਨੂੰ ਤੇ ਲੋਕਾਂ ਨੇ ਆਪ ਮੁਹਾਰੇ ਹੋ ਕੇ ਵੋਟਾਂ ਪਾਈਆਂ ਨੇਗੀਆਂ, ਬਾਕੀ ਪਾਰਟੀਆਂ ਨੂੰ ਨਕਾਰਿਆ ਗਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਕੀਤੇ ਹੋਏ ਕੰਮ ਲੋਕਾਂ ਦੇ ਚੇਤੇ ਆਏ ਨੇਗੇ ਤੇ ਬਹੁਤ ਵਧੀਆ ਹੰਗਾਰਾ, ਤੇ ਕੱਲ੍ਹ ਨੂੰ ਤੁਹਾਨੂੰ ਪਤਾ ਲੱਗ ਜਾਣਾ ਇੱਥੇ।
ਜੱਗਾ ਜੀ, ਆਪਾਂ ਜੇ ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਦੇ ਕਿੰਨੇ ਬਲਾਕ ਸੰਮਤੀ ਦੇ ਉਮੀਦਵਾਰ ਸੀਗੇ ਜਿਹੜੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ?
ਤਕਰੀ ਛਾਜਲੀ ਬਲਾਕ ਦੇ ਵਿੱਚ ਜਿਵੇਂ ਛਾਜਲੀ ਤੋਂ ਆ ਮੁੰਡਾ ਨਿਰਮਲ ਸਿੰਘ, ਉਹ ਬਲਾਕ ਸੰਮਤੀ ਹੈਗਾ।
ਛਾਜਲੀ ਬਲਾਕ ਦੀ ਗੱਲ ਕਰੀਏ ਜੀ।
ਬਲਾਕ ਸੰਮਤੀ ਦੀ ਕੋਈ ਵੀ ਸੀਟ ਆ ਜਿਹੜੀ ਸਾਡੇ ਜ਼ੋਨ ਦੇ ਵਿੱਚੋਂ ਵਿਹਲੀ ਨਹੀਂ, ਤੇ ਸਿਰਫ ਇੱਕ ਗੰਡੂਆਂ ਦੇ ਵਿੱਚ ਹੀ ਥੋੜ੍ਹਾ ਜਿਹਾ, ਚਲੋ ਉਹ ਵੀ ਪਾਰਟੀ ਦੀ ਸੀ ਬੰਦਾ ਵੀ ਪਿੰਡ ਕਰਕੇ ਅਸੀਂ ਨਾ ਉਹ ਕਰੀਏ, ਬਾਕੀ ਕੋਈ ਵੀ ਜ਼ੋਨ, ਕੋਈ ਵੀ ਇਹੋ ਜਿਹਾ ਪਿੰਡ ਕੋਈ ਵਿਹਲਾ ਸੰਮਤੀ ਨਹੀਂ ਰਹੀ ਜਿੱਥੇ ਅਕਾਲੀ ਦਲ ਚੋਣ ਆਪਦੇ ਨਿਸ਼ਾਨ ਤੇ ਨਾ ਲੜ ਰਿਹਾ ਹੋਵੇ।
ਕੀ
ਕੀ ਲੱਗਦਾ ਰਿਜ਼ਲਟ ਕਿਸ ਤਰ੍ਹਾਂ ਦੇ ਹੋਣਗੇ?
ਰਿਜ਼ਲਟ ਤੁਹਾਨੂੰ ਮੈਂ ਕਹਤਾ ਹੈਰਾਨੀ ਜਨਤਕ ਨਤੀਜੇ ਆਉਣਗੇ ਕੱਲ੍ਹ ਨੂੰ, ਤੁਹਾਨੂੰ ਪਤਾ ਲੱਗ ਜੂਗਾ। ਤੇ ਬਹੁਤ ਅਕਾਲੀ ਦਲ ਦੇ ਪੱਖ ਦੇ ਵਿੱਚ ਇੱਕ ਹਨੇਰੀ ਚੱਲ ਪਈ, ਕੱਲਾ ਛਾਜਲੀ ਦੇ ਵਿੱਚ ਹੀ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਦੇ ਵਿੱਚ।
ਜੇਕਰ
ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਆ ਉਹ ਵੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਦੀ ਬਣ ਰਹੀ ਹੈਗੀ। ਇਹ ਲੋਕਾਂ ਨੇ ਹੰਗਾਰਾ ਦੇਤਾ, ਲੋਕਾਂ ਨੇ ਇੱਕ ਸੁਨੇਹਾ ਦੇਤਾ ਪੂਰੇ ਪੰਜਾਬ ਨੂੰ।
ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਨੇ ਜੋ ਕੀਤੇ ਗਏ ਨੇ?
ਪ੍ਰਬੰਧ ਵੈਸੇ ਠੀਕ ਨੇਗੇ, ਜਿਵੇਂ ਸੱਤ ਸੱਤ ਟੇਬਲ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਤੇ ਬਲਾਕ ਬਲਾਕ ਸਮਿਤੀਆਂ ਵਾਸਤੇ ਵੀ ਇੱਕ ਕੈਂਡੀਡੇਟ ਨੂੰ ਦੋ ਨਾਲ ਜਿਹੜੇ ਨੇ ਦੋ ਲਾਇਸੈਂਸ ਦਿੱਤੇ ਗਏ ਨੇ ਨਾਲ, ਤੇ ਉਹ ਜਾ ਸਕਦੇ ਨੇ। ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਨੇ, ਜ਼ਿਲ੍ਹਾ ਉਮੀਦਵਾਰ ਤੋਂ ਬਿਨਾਂ ਸੱਤ ਜਣੇ ਜਾ ਸਕਦੇ ਨੇ ਸੱਤੇ ਟੇਬਲਾਂ ਤੇ।
ਜੱਗਾ ਸਿੰਘ ਜੀ, ਕੀ ਕਹੋਗੇ, ਜਿਵੇਂ ਅੱਜ ਦੀ ਰਾਤ ਕਿਵੇਂ ਨਿਕਲਣ ਵਾਲੀ ਹੈਗੀ? ਜੇ ਅੱਜ ਦੀ ਰਾਤ ਦੀ ਗੱਲ ਕਰੀਏ ਆਪਾਂ ਵੀ ਸਵੇਰ ਨੂੰ ਜਿਹੜਾ ਰਿਜ਼ਲਟ ਸੁਣਾਇਆ ਜਾਣਾ ਹੈਗਾ, ਅੱਜ ਦੀ ਰਾਤ ਕਿਵੇਂ ਰਹਿਣ ਵਾਲੀ ਹੈ?
ਔਰ ਇਹ ਨਾਲ ਹੀ ਕੀ ਆ, ਪਤਾ ਹੀ ਹੈਗਾ ਜੀ, ਹਨਾ, ਠੀਕ ਆ।
ਨਹੀਂ, ਉਤਸੁਕਤਾ ਤਾਂ ਹੁੰਦੀ ਹੈ ਨਾ।
ਉਹ ਤਾਂ ਲੋਕਾਂ ਨੂੰ ਚਲੋ ਨਾ ਕੋਈ ਕੋਈ ਚਿੰਤਾ ਨਹੀਂ ਹੈਗੀ ਤੇ ਲੋਕਾਂ ਦਾ ਬੜਾ ਸੋਹਣਾ ਹੰਗਾਰਾ, ਇੱਕ ਪਰਸੈਂਟ ਵੀ ਕੋਈ ਚਿੰਤਾ ਨਹੀਂ ਹੈਗੀ।
ਹੂੰ
ਲੋਕਾਂ ਦਾ ਇੰਨਾ ਉਤਸ਼ਾਹ ਤੇ ਮਾਨ ਸਨਮਾਨ ਜੋ ਸੀਗਾ, ਤਾਂ ਜਿੱਤ ਪ੍ਰਾਪਤ ਸ਼੍ਰੋਮਣੀ ਅਕਾਲੀ ਦਲ ਹੀ ਕਰੂਗਾ।
ਕੀ ਲੱਗਦਾ ਜਿਹੜੇ ਜਿਹੜੇ ਕੈਂਡੀਡੇਟ ਹਾਰਨਗੇ, ਉਹ ਇਹ ਤਾਂ ਨਹੀਂ ਕਿ ਬਾਅਦ ਚ ਇਲਜ਼ਾਮ ਲਗਾਉਣਗੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਜੀ?
ਤੇ ਦੇਖੋ, ਫਿਲਹਾਲ ਇੱਕ ਦੋ ਥਾਵੇਂ ਆਇਆਗਾ ਸਾਡੇ ਇੱਥੇ ਆਪਣੇ ਜ਼ਿਲ੍ਹੇ 'ਚ ਤਾਂ, ਜਿਵੇਂ ਲਾ ਲਓ ਲੇਲਾਂ ਤੋਂ ਜਿਹੜਾ ਕਾਂਗਰਸ ਦੇ ਕਾ- ਕਾਗਜ਼ ਰੱਦ ਕਰਾਏ ਨੇ, ਇੱਕ ਆਪਣੇ ਹਲਕੇ 'ਚ ਕਿਸੇ ਦੇ ਵਾਪਸ ਦਵਾਏ ਗਏ ਨੇ ਰਟੋਲਾਂ ਤੋਂ ਕਾਂਗਰਸ ਦੇ ਵਰਕਰ ਦੇ ਦਬਾ ਕੇ।
ਮਤਲਬ ਇੱਕ ਦੋ ਜਗ੍ਹਾ ਤੇ ਹੋਇਆ ਕਿਤੇ ਨਾ ਕਿਤੇ।
ਹਾਂ, ਇੱਕ ਦੋ ਜਗ੍ਹਾ ਤੇ ਹੋਇਆ ਤੇ ਕੋਈ ਜ਼ਿਆਦਾ ਨਹੀਂ।
ਠੀਕ ਹੈ, ਬਾਕੀ ਜਗ੍ਹਾ ਤੇ ਠੀਕ ਰਿਹਾ।
ਹਾਂਜੀ, ਫਿਲਹਾਲ ਤੱਕ ਠੀਕ ਰਹੇ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੇ ਅੱਜ ਦੀ ਗੱਲ ਕਰੀਏ ਆਪਾਂ, ਅੱਜ ਛਾਜਲੀ ਸਕੂਲ ਦੇ ਵਿੱਚ ਖੜੇ ਹਾਂ, ਕੱਲ੍ਹ ਨੂੰ ਜਿਹੜੇ ਰਿਜ਼ਲਟ ਸਾਹਮਣੇ ਆਉਣ ਵਾਲੇ ਨੇ, ਨਤੀਜੇ ਸਾਹਮਣੇ ਆਉਣੇ ਨੇ ਕੱਲ੍ਹ ਨੂੰ, ਕੀ ਕਹੋਗੇ ਅੱਜ ਜਿਹੜੇ ਕੈਂਡੀਡੇਟ ਨੇ ਅੱਜ ਅੱਜ ਦੀ ਰਾਤ ਉਹਨਾਂ ਦੀ ਕਿਸ ਤਰ੍ਹਾਂ ਰਹਿਣ ਵਾਲੀ ਹੈ, ਕੀ ਲੱਗਦਾ ਵੀ ਕਿਵੇਂ ਮਤਲਬ ਅੱਜ ਦੀ ਰਾਤ ਨਿਕਲਣ ਵਾਲੀ ਹੈ, ਤੇ ਪ੍ਰਬੰਧਾਂ ਦੀ ਗੱਲ ਕਰੀਏ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਹੂੰ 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 ਹੂੰ, ਪ੍ਰਸ਼ਾਸਨ ਵੱਲੋਂ ਪ੍ਰਬੰਧ ਤਾਂ ਬਹੁਤ ਵਧੀਆ ਨੇ ਜੀ। ਹੁਣੀ ਦੋਨੇ ਮੈਡਮ ਡੀਐਸਪੀ ਦਿੜਬਾ ਤੇ ਦਲਜੀਤ ਵਿਰਕ ਜੀ ਡੀਐਸਪੀ ਡੀ ਸੰਗਰੂਰ, ਉਹ ਆ ਕੇ ਗਏ ਨੇ, ਜਾਇਜ਼ਾ ਲੈ ਰਹੇ ਨੇ।
ਹੂੰ
ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ, ਸਰਕਾਰ ਵੱਲੋਂ ਪੂਰੇ ਪੁਖਤਾ ਪ੍ਰਬੰਧ ਕਰੇ ਗਏ ਨੇ ਤਾਂ ਜੋ ਕੋਈ ਲੜਾਈ ਝਗੜਾ ਨਾ ਹੋਵੇ, ਹੋਣਾ ਵੀ ਨਹੀਂ ਚਾਹੀਦਾ ਜੀ। ਚਲੋ ਲੋਕਤੰਤਰ ਹੈ, ਲੋਕ ਜਿਹਨੂੰ ਚਾਹਣ ਉਹਦੀ ਜਿੱਤ ਹੁੰਦੀ ਹੈ, ਉਸੇ ਦੀ ਜਿੱਤ ਹੋਣੀ ਹੈ।
ਹੂੰ ਹੂੰ
ਕਿ ਲੋਕਾਂ 'ਚ ਜਿਹਨੂੰ ਪਿਆਰ ਮਿਲਦਾ ਉਹ ਖੁਸ਼ੀ ਨਾਲ ਆਪਦੀ ਜਿੱਤਦਾ ਅਤੇ ਆਪਦੀ ਤਰੱਕੀ ਕਰਕੇ ਆਪਦੇ ਪਿੰਡ ਦੇ ਕੰਮ ਕਰਦਾ।
ਠੀਕ ਹੈ।
ਅਤੇ ਦੂਜੀ ਗੱਲ ਇਹ ਹੈ ਜੀ, ਦੇਖੋ ਕੈਂਡੀਡੇਟਾਂ ਦਾ ਇਹ ਹੈ, ਜਿਹੜਾ ਚੋਣ ਲੜਦਾ ਉਹਦੀ ਧੜਕਣ ਤਾਂ ਵੱਧਦੀ ਹੀ ਹੈ।
ਹੂੰ ਕਿਉਂਕਿ ਤੁਸੀਂ ਵੀ ਇਹ ਟਾਈਮ 'ਚ ਨਿਕਲ ਚੁੱਕੇ ਹੋ।
ਜਿਹੜਾ ਚੋਣ ਲੜਦਾ ਉਹਦੀ ਤਾਂ ਧੜਕਣ, ਹਾਂ ਉਹਦੀ ਧੜਕਣ ਤਾਂ ਵੱਧਦੀ ਹੈ। ਹੁਣ ਪਤਾ ਕੀ ਹੁੰਦਾ ਜੀ, ਇਹ ਕਿਸੇ ਕਿਸੇ ਕੈਂਡੀਡੇਟ 'ਚ ਹੌਸਲਾ ਹੁੰਦਾ। ਹੁਣ ਮੰਨ ਲਓ ਚਲੋ ਜਦੋਂ ਆਪਣੀ ਸਰਪੰਚੀ ਚੋਣ ਹੋਈ ਅਤੇ ਮੈਥੋਂ ਬਿਨਾਂ ਸ਼ਾਇਦ ਹੋਰ ਕੈਂਡੀਡੇਟ ਨੇ ਛੇਤੀ ਹਾਂ ਨਹੀਂ ਕਰੀ ਤੀ ਵੀ ਅਸੀਂ ਆਪ ਬੈਠ ਕੇ ਗਿਣਤੀ 'ਚ ਉਹ ਕਰ ਲਈਏ।
ਹੂੰ
ਅਤੇ ਇਹੀ ਚੀਜ਼ ਦਾ ਸਿਸਟਮ ਹੋਣਾ ਜੀ। ਹੁਣ ਮੰਨ ਲਓ ਵੀ ਕੈਂਡੀਡੇਟਾਂ ਨੇ ਹਰੇਕ ਨੇ ਆਪ ਨਹੀਂ ਹਾਂ ਕਰੀ ਵੀ ਚਲੋ ਤੁਸੀਂ ਆਪਣੇ ਨਾਲ ਦੇ ਬੰਦੇ ਨੂੰ, ਆਪਦੇ ਸਾਥੀ ਨੂੰ ਜਿਹਨੇ ਸਪੋਰਟ ਕਰੀ ਹੈ, ਵੀ ਉਹੀ ਕਾਊਂਟਿੰਗ 'ਚ ਜਾਵੇ।
ਹੂੰ ਹੂੰ
ਕੋਈ 'ਚ ਹੁੰਦਾ ਜੀ, ਚਲੋ ਜੋੜ ਲੱਗਾਂ ਦਾ ਕਿਹੜਾ ਮਨ ਨੂੰ ਠੇਸ ਤਾਂ ਪਹੁੰਚਦੀ ਹੈ ਵੀ ਮੈਂ ਵੀ ਹਰੇਕ ਆਪਦੇ ਤੌਰ 'ਤੇ ਹਰੇਕ ਚੰਗਾ।
ਠੀਕ ਹੈ।
ਬਾਕੀ ਦੇਖਣਾ ਲੋਕਾਂ ਨੇ ਕਿਹੜੀ ਪਾਰਟੀ ਚੁਣਨੀ ਹੈ, ਕਿਹੜਾ ਕੈਂਡੀਡੇਟ ਚੁਣਨਾ ਹੈ, ਕਿਹਦੇ ਉਹ ਪਰਮਾਤਮਾ ਨੇ ਰੱਖਿਆ, ਜਿਹਦੇ ਪਰਮਾਤਮਾ ਨੇ ਰੱਖਿਆ ਜਿੱਤ ਉਸੇ ਦੀ ਹੋਣੀ ਹੈ।
ਹੂੰ ਬਿਲਕੁਲ। ਹੂੰ
ਬਾਕੀ ਸਾਡੇ ਪਿੰਡ ਛਾਜਲੀ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੂਰੇ ਪਿਆਰ ਤੇ ਸੂਝ-ਬੂਝ ਨਾਲ ਬਿਨਾਂ ਲੜਾਈ ਝਗੜੇ ਤੋਂ ਇਕੱਲੀ ਇਹ ਇਲੈਕਸ਼ਨ ਨਹੀਂ, ਹਰੇਕ ਇਲੈਕਸ਼ਨ 'ਚ ਸਾਥ ਦਿੰਦੇ ਨੇ, ਵਧੀਆ ਆਪਦਾ ਭਾਈਚਾਰਕ ਸਾਂਝ ਨਾਲ ਰਹਿੰਦੇ ਨੇ। ਇਲੈਕਸ਼ਨਾਂ 'ਚ ਕੀ ਹੁੰਦਾ ਜੀ, ਅੱਜ ਜਿਹੜਾ ਬੰਦਾ ਸਾਡੇ ਨਾਲ ਹੈ ਉਹ ਕੱਲ੍ਹ ਨੂੰ ਹੋਰ ਪਾਸੇ ਨਾਲ ਹੁੰਦਾ, ਜਿਹੜਾ ਹੋਰ ਪਾਸੇ ਨਾਲ ਤੀ ਉਹ ਅੱਜ ਸਾਡੇ ਨਾਲ ਤੀ, ਇਹ ਤਾਂ ਚੱਲਦਾ ਰਹਿੰਦਾ ਜੀ। ਇਲੈਕਸ਼ਨ ਦੇਖੋ ਲੋਕਾਂ ਨੇ ਜਿਤਾਉਣੀ ਹੈ, ਲੋਕਾਂ ਨੇ ਪਾਉਣੀ ਹੈ। ਬਹੁਤ ਬਹੁਤ ਸਾਡੇ ਪਿੰਡ ਦੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਪੀਸਫੁਲ ਇਲੈਕਸ਼ਨ ਕਰੀ।
ਜੇ ਰਿਜ਼ਲਟ ਦੀ ਗੱਲ ਕਰੀਏ ਕਿਸ ਤਰ੍ਹਾਂ ਦੇ ਰਹਿਣ ਵਾਲੇ ਰਿਜ਼ਲਟ?
ਰਿਜ਼ਲਟ ਦੇਖੋ ਜੀ, ਅਸੀਂ ਤਾਂ ਉਮੀਦ ਲੈ ਕੇ ਚੱਲੇ ਵੀ ਅਸੀਂ ਜਿੱਤਣਾ, ਵੀ ਅਸੀਂ ਘੱਟੋ ਘੱਟ ਹਜ਼ਾਰ ਲੀਡ 'ਤੇ ਜਿੱਤਾਂਗੇ।
ਹੂੰ ਹੂੰ।
ਬਾਕੀ ਦੇਖੋ ਕੱਲ੍ਹ ਨੂੰ ਕਿਸਮਤ ਖੁੱਲ੍ਹਦੀ ਹੈ ਕੀ ਬਣਦਾ।
ਅੱਛਾ, ਨਵਾਂ ਬਲਾਕ ਬਣਿਆਗਾ ਛਾਜਲੀ ਦੇ ਵਿੱਚ, ਪਹਿਲੀ ਵਾਰ ਇਹ ਜਿਹੜੀ ਆਪਣਾ ਗਿਣਤੀ ਹੋਣੀ ਹੈ, ਠੀਕ ਹੈ, ਕਿਸ ਤਰ੍ਹਾਂ ਦਾ ਹੈਗਾ ਗਾ ਇਹ ਪਹਿਲੀ ਵਾਰੀ ਹੋ ਰਹੀ ਹੈਗੀ, ਦੱਸੋ ਮਾੜਾ ਜਾਣ।
ਜੀ ਜੀ ਹਾਂਜੀ ਹਾਂ, ਪਹਿ ਪਹਿਲੀ ਵਾਰ ਗਿਣਤੀ ਹੋ ਰਹੀ ਹੈ ਜੀ। ਹਜੇ ਬਲਾਕ ਕੋਈ ਪੱਕੀ ਓਪਨਿੰਗ ਨਹੀਂ ਹੈਗੀ ਬਲਾਕ ਦੀ, ਉਹ ਹੋ ਜਾਣੀ ਹੈ।
ਹਫ਼ਤੇ ਵੀਹ ਦਿਨਾਂ ਚ ਕੋਰਟ ਤੋਂ ਬਾਅਦ, ਤੇ ਹਜੇ ਆਰਜੀ ਤੌਰ ਤੇ ਜਿਹੜਾ ਬਲਾਕ ਬਣਾਇਆ ਗਿਆ ਉਹ ਛਾਜਲੀ ਬਲਾਕ ਹੈ। ਅਸੀਂ ਇਹ ਵੀ ਚਾਹੁੰਦੇ ਹਾਂ, ਲੋਕਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਕੋਈ ਇਹੀ ਜਿਹੀ ਘਟਨਾ ਨਾ ਵਾਪਰੇ, ਕਿਉਂ ਪਹਿਲੀ ਗੱਲ ਆ ਵੀ ਆਪਾਂ ਪਿਆਰ ਨਾਲ ਸਾਰੀ ਕਾਊਂਟਿੰਗ ਕਰੀਏ, ਜੋ ਲੋਕਾਂ ਦਾ ਫਤਵਾ ਉਹਨੂੰ ਸਿਰ ਮੱਥੇ ਮੰਨ ਕੇ ਆਪਦਾ ਜਿਹੜਾ ਜਿੱਤ ਗਿਆ ਉਹ ਵੀ ਆਪਦੀ ਖੁਸ਼ੀ ਮਨਾਵੇ ਉਨੀ ਕੁ। ਮੈਂ ਤਾਂ ਇਹ ਵੀ ਬੇਨਤੀ ਕਰਦਾ ਜਿਹੜੇ ਕੈਂਡੀਡੇਟ ਜਿੱਤਣਗੇ, ਚਾਹੇ ਅਸੀਂ ਜਿੱਤੀਏ ਜੇ ਕੋਈ ਹੋਰ ਜਿੱਤੇ, ਕਿਉਂਕਿ ਸਾਹਿਬਜ਼ਾਦਿਆਂ ਦੇ ਦਿਨ ਵੀ ਚੱਲ ਰਹੇ ਨੇ, ਅਸੀਂ ਉਹਨੂੰ ਵੀ ਕਹਿੰਦੇ ਬੇਨਤੀ ਕਰਦਾ ਵੀ ਧਿਆਨ 'ਚ ਰੱਖ ਕੇ ਖੁਸ਼ੀ ਜ਼ਰੂਰ ਮਨਾਓ, ਪਰ ਉਨੀ ਕੁ ਮਨਾਓ ਜਿੰਨੀ ਕੁ ਜਾਇਜ਼ ਹੋਵੇ ਸਾਹਿਬਜ਼ਾਦਿਆਂ ਦੇ ਦਿਨਾਂ ਨੂੰ ਦੇਖ।
ਕਿਉਂਕਿ ਜਿਵੇਂ ਕਿ ਕੱਲ੍ਹ ਨੂੰ ਜੋ ਤੁਹਾਡੀ ਪਾਰਟੀ ਦਾ ਕੈਂਡੀਡੇਟ ਕੋਈ ਜਿੱਤਦਾ ਜਾਂ ਕੋਈ ਐਂਟੀ ਪਾਰਟੀ ਦਾ ਕੋਈ ਵੀ ਮ- ਕਿਸੇ ਵੀ ਕੈਂਡੀਡੇਟ ਕੋਈ ਜਿੱਤਦਾ ਹੈਗਾ, ਕੱਲ੍ਹ ਨੂੰ ਇਹ ਤਾਂ ਨਹੀਂ ਹੋਊਗਾ ਬਾਅਦ ਦੇ ਵਿੱਚ ਵੀ ਜਦੋਂ ਕੈਂਡੀਡੇਟ ਜਿੱਤ ਜਾਂਦਾ ਹੈਗਾ ਵੀ ਇਹਦੇ ਨਾਲ ਯਾਰ ਵੀ ਸਾਡੇ ਨਾਲ ਧੱਕਾ ਹੋਇਆ ਜਾਂ ਉਹਦੇ ਨਾਲ ਧੱਕਾ ਹੋਇਆ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਬਾਅਦ 'ਚ ਸਾਹਮਣੇ ਆਉਣਗੀਆਂ?
ਹੂੰ
ਪ੍ਰਸ਼ਾਸਨ ਤੇ
ਨਹੀਂ, ਦੇਖੋ ਜੀ, ਹੋਰ ਪਿੰਡਾਂ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਕੀ ਸਿਸਟਮ ਹੈ, ਪਰ ਆਪਣੇ ਪਿੰਡ ਦਾ ਹਰੇਕ ਇਲੈਕਸ਼ਨ 'ਚ ਇਹੀ ਰਿਹਾ। ਪਹਿਲਾਂ ਵੀ ਬਲਾਕ ਸੰਮਤੀ ਦੀਆਂ ਗਿਣਤੀਆਂ 'ਚ ਵੀ ਗਿਆ, ਐਮ ਪੀ ਦੀਆਂ 'ਚ ਵੀ ਗਿਆ, ਐਮ ਐਲ ਏ ਦੇ ਵੀ ਗਿਆ, ਕੋਈ ਇਹੋ ਜਿਹੀ ਗੱਲ ਕਦੇ ਆਪਣੇ ਪਿੰਡ ਨੇ ਇਹ ਇਲਜ਼ਾਮ ਨਹੀਂ ਲਾਏ ਵੀ ਸਾਡੇ ਨਾਲ ਧੱਕਾ ਹੋਇਆ, ਨਾ ਆਪਣੇ ਪਿੰਡ ਦੇ ਲੋਕ ਧੱਕਾ ਕਰਦੇ ਨੇ। ਆਪਣੇ ਪਿੰਡ 'ਚ ਕਦੇ ਦੇਖੋ ਪਹਿਲਾਂ ਪੈਂਦੀਆਂ ਹੋਣਗੀਆਂ ਜੀ ਕਦੇ ਜਾਲੀ ਵੋਟਾਂ, ਪਰ ਤੁਸੀਂ ਐਂ ਮੰਨ ਲਓ ਵੀ ਆਪਣੇ ਪਿੰਡ 'ਚ ਲੋਕ ਇਹ ਚੀਜ਼ ਵੀ ਨਹੀਂ ਕਰਦੇ ਵੀ ਆਪਾਂ ਕਿਸੇ ਦੀ ਵੋਟ ਪਾਈਏ।
ਹੂੰ
ਅਕਸਰ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਜਾਂਦੇ ਨੇ,
ਇਲਜ਼ਾਮ ਲੱਗਦੇ ਆ।
ਨਹੀਂ ਦੇਖੋ ਜੀ, ਉਹ ਉਹ ਪਤਾ ਕੀ ਹੁੰਦਾ ਜੀ, ਉਹ ਬੰਦੇ ਨੂੰ ਜਿਹਨੂੰ ਆਪਦਾ ਹੰਕਾਰ ਸਿਰ ਚੜ੍ਹ ਕੇ ਬੋਲਦਾ ਹੁੰਦਾ ਵੀ ਮੇਰਾ ਲੇਬਲ ਇਹ ਹੈ, ਮੈਨੂੰ ਵੋਟ ਇੰਨੀ ਪੈਣੀ ਹੈ, ਇੰਨੀ ਘੱਟ ਕਿਉਂ ਪਈ।
ਪੱਖਪਾਤ ਦੇ ਇਲਜ਼ਾਮ ਲਗਾਏ ਜਾਂਦੇ।
ਪਰ ਜਿਹੜੇ ਲੋਕ ਨੇ ਉਹ ਬਹੁਤ ਸਿਆਣੇ ਨੇ, ਆਪਦਾ ਸੋਚ ਸਮਝ ਕੇ ਫੈਸਲਾ ਕਰਦੇ ਨੇ। ਹੋ ਸਕਦਾ ਕਿਸੇ ਨੂੰ ਨੀਂਦ 'ਚੋਂ ਜਗਾਉਂਦੇ ਹੋਣ, ਹੋ ਸਕਦਾ ਕਿਸੇ ਨੂੰ ਇਹ ਦੇਖ ਪਰਖ ਕੇ ਦੇਖਦੇ ਹੋਣ ਵੀ ਇਹ ਆਪਣੇ ਵਾਸਤੇ ਕੀ ਕਰੂਗਾ, ਵੀ ਗਾਹਾਂ ਵੀ ਇਹਨੇ ਕੋਈ ਚੋਣ ਲੜਨੀ ਵੀ ਉਦੋਂ ਅਸੀਂ ਜਿੱਤਿਆਈਏ ਜਾਂ ਨਾ ਹਾਰੀਏ। ਇਹ ਲੋਕਾਂ ਨੂੰ ਪਤਾ ਜੀ, ਲੋਕਾਂ ਨੇ ਕੀ ਕਰਨਾ, ਲੋਕ ਕੀ ਚਾਹੁੰਦੇ ਨੇ, ਕਿਹਨੂੰ ਪਿਆਰ ਦਿੰਦੇ ਨੇ। ਪ੍ਰਸ਼ਾਸਨ ਦਾ ਇਹ 'ਚ ਕੋਈ ਰੋਲ ਨਹੀਂ ਹੁੰਦਾ, ਨਾ ਪ੍ਰਸ਼ਾਸਨ ਮੇਰੇ ਪੱਖ ਕਰੇ। ਹੁਣ ਅਗਲਾ ਸੱਠ ਸੱਤਰ ਹਜ਼ਾਰ ਲੱਖ ਰੁਪਏ ਦੀ ਨੌਕਰੀ ਲੈਂਦਾ ਜੀ, ਆਪਦੇ ਪਰਿਵਾਰ ਬੱਚੇ ਛੱਡ ਕੇ ਉਰੇ ਡਿਊਟੀ ਕਰ ਰਿਹਾ। ਕੌਣ ਕਹਿੰਦਾ ਵੀ ਮੈਂ ਨੌਕਰੀ ਤੋਂ ਜਾਵਾਂ ਤੇ ਪੇਸ਼ੀਆਂ ਤੇ ਜਾਵਾਂ? ਕੋਈ ਨਹੀਂ ਚਾਹੁੰਦਾ। ਪਰ ਇਹ ਤਾਂ ਐਵੇਂ ਲੋਕ ਉਹ ਲੋਕ ਹੁੰਦੇ ਨੇ ਜਿਹੜੇ ਹੁੱਲੜਬਾਜ਼ ਹੁੰਦੇ ਨੇ, ਫਲਾਣੇ ਨੂੰ ਕਹਿ ਦਿਓ ਜੀ, ਧਮਕੀ ਨੂੰ ਕਹਿ ਦਿਓ, ਨਾਲੇ ਕੋਈ ਉਹਦੇ ਨਾਲ ਵੀ ਕੋਈ ਪੁਖਤਾ ਸਬੂਤ ਨਹੀਂ ਹੁੰਦਾ।
ਹੂੰ ਠੀਕ ਹੈ ਜੀ, ਧੰਨਵਾਦ।